2025 ਦਾ ਵਰ੍ਹਾ ਬਾਈ ਜੀ ਆਪਣੇ ਦਰਵਾਜ਼ਿਆਂ ਤੇ ਦਸਤਕ ਦੇ ਚੁੱਕਿਆ ਹੈਗਾ ਕੈਨੇਡਾ ਦੇ ਵਿੱਚ। ਤੇ ਇਹਨਾਂ ਸਾਲਾਂ ਦੇ ਵਿੱਚ ਜੇ ਆਪਾਂ ਗੱਲਬਾਤ ਕਰੀਏ, ਖੁਸ਼ੀ ਵੀ ਬਹੁਤ ਹੋਈ ਬਾਈ ਤੇ ਦੁੱਖ ਵੀ ਜਿਹੜੇ ਆਪਾਂ ਨੂੰ ਬਹੁਤ ਦੇਖਣੇ ਪਏ। ਖੁਸ਼ੀ ਦੀ ਗੱਲ ਇਹ ਸੀਗੀ ਬਾਈ ਜੀ ਵੀ ਪੰਜਾਬੀਆਂ ਦੀ ਗਿਣਤੀ ਕੈਨੇਡਾ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਵੱਧ ਚੁੱਕੀ ਆ। ਤੇ ਜਦੋਂ ਬਾਈ ਜੀ ਆਪਣੀ ਗਿਣਤੀ ਵੱਧ ਜਾਂਦੀ ਹੈਗੀ ਹੈ ਤਾਂ ਆਪਾਂ ਨੂੰ ਜਿਹੜੇ ਜ਼ਿੰਮੇਵਾਰੀਆਂ ਦਾ ਜਿਹੜਾ ਬੋਝ ਵੀ, ਭਾਰ ਵੀ ਉਹ ਹੋਰ ਵੱਧ ਜਾਂਦਾ ਤੇ ਆਪਾਂ ਨੂੰ ਜਿਹੜੀਆਂ ਜ਼ਿੰਮੇਵਾਰੀਆਂ ਉਹ ਨਿਭਾਉਣੀਆਂ ਪੈਂਦੀਆਂ। ਤੇ 2025 ਦੇ ਵਿੱਚ ਬਾਈ ਜੀ ਆਪਾਂ ਆਪਦੀ ਜ਼ਿੰਦਗੀ ਦਾ ਥੋੜ੍ਹਾ ਜਿਹਾ ਇੱਕ ਪ੍ਰਣ ਬਣਾਈਏ ਵੀ ਹੁਣ ਜਿਹੜੇ ਆਪਣੀ ਆਦਤਾਂ ਜਿਹੜੀਆਂ ਆਪਾਂ ਨੂੰ ਛੱਡਣੀਆਂ ਚਾਹੀਦੀਆਂ ਹੈਗੀਆਂ, ਵੀ ਕੋਸ਼ਿਸ਼ ਕਰੀਏ ਵੀ ਆਪਾਂ ਜਿਹੜੇ ਇੱਥੋਂ ਦੇ ਵੇਅਰ ਹਾਊਸ ਬਣੇ ਹੈਗੇ ਆ ਜਾਂ ਪਾਰਕ ਬਣੇ ਹੈਗੇ, ਉਹਨਾਂ ਦੇ ਵਿੱਚ ਗੱਡੀਆਂ ਦੀ ਜਿਹੜੀ ਬਰਨ ਆਊਟ ਨਾ ਕਰਾਈਏ, ਕਿਉਂਕਿ ਆਪਾਂ ਪਛਾਣੇ ਬਈ ਬਹੁਤ ਛੇਤੀ ਜਾਂਦੇ ਹਾਂ, ਕਿਉਂਕਿ ਆਪਣੇ ਪੱਗਾਂ ਹੁੰਦੀਆਂ ਤੇ ਦਾੜ੍ਹੀਆਂ ਰੱਖੀਆਂ ਹੁੰਦੀਆਂ, ਜਿਹਦੇ ਨਾਲ ਆਪਾਂ ਥੋੜ੍ਹਾ ਜਿਹਾ ਜਲਦੀ ਪਛਾਣੇ ਜਾਂਦੇ ਹਾਂ ਪਾਰਕਾਂ ਦੇ ਵਿੱਚ ਵੀ ਤੇ ਹੋਰ ਵੀ ਕੋਈ ਪਬਲਿਕ ਪਲੇਸਾਂ 'ਤੇ ਵੀ। ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਹੈ ਨਾ, ਗਲੀ ਪੂਰੀ ਤਰ੍ਹਾਂ ਸਾਫ਼ ਸੁਥਰੀ ਰੱਖੀ ਹੋਈ ਆ ਤੇ ਕੋਸ਼ਿਸ਼ ਕਰੀਏ ਇਹਨਾਂ ਗਲੀਆਂ ਨੂੰ ਵੀ ਆਪਾਂ ਪੂਰੀ ਤਰ੍ਹਾਂ ਸਾਫ਼ ਰੱਖੀਏ, ਗੱਡੀਆਂ ਦੇ ਚੱਕਰ ਇੱਥੇ ਵੀ ਨਾ ਮਰਾਈਏ ਹੈ ਨਾ, ਕਿਉਂਕਿ ਇਹਨਾਂ ਹਰਕਤਾਂ ਕਾਰਨ ਜਿਹੜਾ 2024 ਦਾ ਸਾਲ ਆ ਬਹੁਤ ਮਾੜਾ ਰਿਹਾ ਆਪਣੇ ਲਈ। ਜੇ 2024 ਦੇ ਅਖੀਰਲੇ ਹਫ਼ਤੇ ਦੀ ਗੱਲ ਕਰੀਏ ਤਾਂ 7 ਦਿਨਾਂ ਦੇ ਵਿੱਚ 7 ਜਿਹੜੇ ਜਵਾਕਾਂ ਦੇ ਕਤਲ ਹੋਏ ਤੇ ਬੜੀ ਹੈਰਾਨੀ ਦੀ ਗੱਲ ਇਹ ਹੈਗੀ ਵੀ ਉਹ ਸੱਤੇ ਹੀ ਪੰਜਾਬੀ ਸੀ। ਤੇ ਤੁਸੀਂ ਇਹ ਕਹਿ ਦੋਗੇ ਵੀ ਤੁਹਾਨੂੰ ਜਿਹੜਾ ਚੁਣ ਚੁਣ ਕੇ ਜਿਹੜਾ ਇੱਥੇ ਰੇਸਿਜ਼ਮ ਦੇ ਵਿੱਚ ਟਾਰਗੇਟ ਕੀਤਾ ਗਿਆ, ਤੇ ਉਹਦੇ ਵਿੱਚ ਰੇਸਿਜ਼ਮ ਵਧਣ ਦਾ ਕਾਰਨ ਵੀ ਕਿਤੇ ਨਾ ਕਿਤੇ ਜਿਹੜੀਆਂ ਆਪਣੇ ਵੱਲੋਂ ਇਹਨਾਂ ਦੇ ਟਿਮ ਹੋਰਟਨਾਂ ਦੇ ਉੱਤੇ ਲਿਜਾ ਕੇ ਹੈ ਨਾ ਡੋਲਣੀਆਂ ਫੜ ਫੜ ਕੇ ਲੈ ਕੇ ਜਾਂਦੇ ਆ, ਉਹਦੀਆਂ ਵੀਡੀਓ ਬਣਾਈਆਂ ਗਈਆਂ। ਇਹਨਾਂ ਦੀਆਂ ਪਬਲਿਕ ਪਬਲਿਕ ਪਲੇਸਾਂ ਦੇ ਉੱਤੇ ਜਾ ਕੇ ਆਪਾਂ ਨੂੰ ਜਿਹੜੇ ਭੰਗੜੇ ਪਾਏ ਗਏ ਤੇ ਉਹਦੀਆਂ ਵੀਡੀਓ ਜਿਹੜੀਆਂ ਵਾਇਰਲ ਕੀਤੀਆਂ ਗਈਆਂ, ਤੇ ਨਾਇਗਰਾ ਫਾਲ ਵਰਗੀ ਜਗ੍ਹਾ 'ਤੇ ਜਾ ਕੇ ਉੱਥੇ ਗਿੱਧੇ ਪਾਏ ਗਏ ਹੈ ਨਾ। ਤੇ ਆਪਾਂ ਥੋੜ੍ਹਾ ਜਿਹਾ ਉਲਟ ਚੱਲੀ ਜਾਂਦੇ ਹਾਂ ਵੀ ਜਿੱਥੇ ਤਾਂ ਗਿੱਧੇ ਤੇ ਭੰਗੜੇ ਪਾਉਣੇ ਚਾਹੀਦੇ ਹੈਗੇ ਆ ਆਪਾਂ ਨੂੰ, ਉੱਥੇ ਜਾ ਕੇ ਆਪਾਂ ਆਪਦਾ ਕੈਨੇਡਾ ਵਾਲਾ ਸਲੈਂਗ ਦਿਖਾਉਣ ਲੱਗ ਜਾਂਦੇ ਹਾਂ। ਤੇ ਜਿੱਥੇ ਕੈਨੇਡਾ ਦੇ ਤੌਰ 'ਤੇ ਕੈਨੇਡਾ ਵਾਲੇ ਕਲਚਰ ਦੇ ਤਰ੍ਹਾਂ ਰਹਿਣਾ ਚਾਹੀਦਾ, ਇੱਥੇ ਕਈ ਵਾਰ ਆਪਾਂ ਆਪਦੇ ਗਿੱਧੇ ਤੇ ਭੰਗੜੇ ਦਿਖਾਉਣ ਲੱਗ ਜਾਂਦੇ ਹਾਂ, ਤੇ ਜਿਹਦੇ ਕਾਰਨ ਕੈਨੇਡੀਅਨ ਲੋਕਾਂ ਦੇ ਵਿੱਚ ਪੰਜਾਬੀਆਂ ਦੇ ਪ੍ਰਤੀ ਕਾਫੀ ਨਫ਼ਰਤ ਵਧੀ, ਤੇ ਜਿਹਦੇ ਤੁਹਾਨੂੰ ਖਮਿਆਜੇ ਜਿਹੜੇ ਭੁਗਤਣੇ ਪਏ ਟਿਮ ਹੋਰਟਨਾਂ ਦੇ ਵਿੱਚ, ਤੁਹਾਡੇ ਧੀਆਂ ਪੁੱਤਾਂ ਦੀ ਜਿਹੜੀ ਉਹ ਬੇਇੱਜ਼ਤੀ ਕੀਤੀ ਜਾ ਰਹੀ ਆ। ਠੀਕ ਹੈ ਜੀ, ਕੋਈ ਵੀ ਗੋਰਾ ਉੱਥੇ ਤੁਹਾਨੂੰ ਵੈਸੇ ਹੀ ਗਾਲੋ ਗਾਲੀ ਹੋ ਜਾਂਦਾ ਤੁਹਾਡੇ ਨਾਲ, ਸਟੋਰਾਂ ਦੇ ਉੱਤੇ ਤੁਹਾਡੇ ਨਾਲ ਗੋਰਾ ਪੰਜਾਬੀ ਪੱਗ ਬੰਨ੍ਹੀ ਵੇਖ ਕੇ ਤੁਹਾਡੇ ਨਾਲ ਗਾਲੋ ਗਾਲੀ ਹੋ ਜਾਂਦਾ, ਹੈ ਨਾ। ਸੋ ਇਹੋ ਜਿਹੀਆਂ ਜਿਹੜੀਆਂ ਹੁਣ ਆਹ ਪਹਿਲਾਂ ਹਰਕਤਾਂ ਹੋਈਆਂ 2024 ਦੇ ਵਿੱਚ, ਕੋਸ਼ਿਸ਼ ਕਰੀਏ ਵੀ 2025 'ਚ ਉੱਦਾਂ ਦੀਆਂ ਨਾ ਹੋਣ। ਇੱਕ ਜ਼ਿੰਮੇਵਾਰ ਨਾਗਰਿਕ ਦੀ ਤਰ੍ਹਾਂ ਜਿਹੜੀ ਆਪਦੀ ਚੰਗੀ ਜ਼ਿੰਮੇਵਾਰੀ ਨਿਭਾਉਂਦੇ ਹੋਏ, ਹੈ ਨਾ, ਕੈਨੇਡਾ ਦੇ ਜਿਹੜਾ ਕਲਚਰ ਨੂੰ ਸਾਫ਼ ਸੁਥਰਾ ਰੱਖਿਆ ਜਾਵੇ। ਕਿਉਂਕਿ ਤੁਸੀਂ ਆਪਦੇ 'ਤੇ ਲਾ ਕੇ ਦੇਖੋ ਵੀ ਜੇ ਤੁਸੀਂ ਤੁਹਾਡੀ ਕੰਟਰੀ ਦੇ ਵਿੱਚ ਕੋਈ ਫੋਰਨ ਬੰਦਾ ਆ ਕੇ ਇੱਦਾਂ ਦੀਆਂ ਹਰਕਤਾਂ ਕਰੇ, ਜਾਂ ਤੁਹਾਡੀ ਕੰਟਰੀ ਦੇ ਵਿੱਚ, ਤੁਹਾਡੇ ਪੰਜਾਬ ਦੇ ਸ਼ਹਿਰਾਂ ਦੇ ਵਿੱਚ ਭਈਏ ਆ ਕੇ ਭੰਗੜਾ ਪਾਉਣ, ਹੈ ਨਾ, ਡਾਂਸ ਕਰਨ ਆਪਦੇ ਸਟਾਈਲ ਦਾ, ਯੂਪੀ ਵਾਲੇ ਸਟਾਈਲ ਦਾ, ਹੈ ਨਾ, ਤਾਂ ਤੁਸੀਂ ਉਹਨਾਂ ਨਾਲ ਕੀ ਸਲੂਕ ਕਰੋਗੇ ਬਾਈ ਜੀ? ਉਹ ਮਿਹਨਤ ਕਰਨ ਆਉਂਦੇ ਆ ਤਾਂ ਤੁਸੀਂ ਦੇਖ ਲਓ ਵੀ ਉਹਨਾਂ ਦਾ ਮਿਹਨਤ ਕਰਦਿਆਂ ਨਾਲ ਕੀ ਹਾਲਾਤ ਕੀਤੇ ਸੀ। ਸੋ ਇਹਨਾਂ ਗੱਲਾਂ ਨੂੰ ਬਾਈ ਜੀ ਬਹੁਤ ਬਹੁਤ ਧਿਆਨ ਦਿਓ। 2025 ਦਾ ਸਾਲ ਸਾਰਿਆਂ ਲਈ ਵਧੀਆ ਜਿਹੜਾ ਚੜ੍ਹ ਕੇ ਆਵੇ ਤੇ ਤੁਸੀਂ ਸਾਰੇ ਤਰੱਕੀਆਂ ਮਾਣੋ ਤੇ ਕੋਸ਼ਿਸ਼ ਕਰੋ ਆਪਦੀਆਂ ਮਾੜੀਆਂ ਆਦਤਾਂ ਨੂੰ ਸੁਧਾਰੋ, ਤਾਂ ਜੋ ਜਿਹੜੇ ਨਵੇਂ ਆਏ ਮੁੰਡੇ ਕੁੜੀਆਂ ਹੈਗੇ ਆ ਉਹਨਾਂ ਨੂੰ ਤੁਹਾਡੀਆਂ ਇਹਨਾਂ ਗੱਲਾਂ ਦਾ ਖਮਿਆਜਾ ਨਾ ਭੁਗਤਣਾ ਪਵੇ। ਕਿਉਂਕਿ ਤੁਸੀਂ ਇੱਕ ਦੇਖੋਗੇ 20-20, 21-21 ਸਾਲ ਦੇ ਜਵਾਕ ਦਾ ਕਤਲ ਹੋਇਆ, ਉਹਦੇ ਗਲ ਦੇ ਵਿੱਚ ਓਨਾ ਟਾਈਮ ਚਾਕੂ ਮਾਰੇ ਗਏ ਬਾਈ ਗੋਰੇ ਦੁਆਰਾ ਜਿੰਨਾ ਟਾਈਮ ਉਹ ਮਰ ਨਹੀਂ ਗਿਆ। ਤੇ ਮੁੰਡੇ ਨੂੰ ਬਾਈ ਜੀ 65 ਕਿੱਲੇ ਆਉਂਦੇ ਸੀ ਕੈਨੇਡਾ, ਸੌਰੀ, ਪੰਜਾਬ ਦੇ ਵਿੱਚ। ਸੋ ਨਵੇਂ ਆਏ ਜਵਾਕਾਂ ਨੂੰ ਜਿਹੜੇ ਇਹਨਾਂ ਗੱਲਾਂ ਦੇ ਖਮਿਆਜੇ ਨਾ ਭੁਗਤਣੇ ਪੈਣ, ਕਿਉਂਕਿ ਉਹਨਾਂ ਕੋਲ ਤਾਂ ਵਿਚਾਰਿਆਂ ਕੋਲ ਗੱਡੀਆਂ ਵੀ ਨਹੀਂ ਹੁੰਦੀਆਂ ਤੇ ਗੱਡੀਆਂ ਵਾਲੇ ਹੀ ਹੁੰਦੇ ਆ ਜਿਹੜੇ ਪਾਰਕਾਂ ਦੇ ਵਿੱਚ, ਹੈ ਨਾ, ਧੂੰਏਂ ਮਰਾਉਂਦੇ ਆ, ਟਾਇਰਾਂ 'ਚੋਂ ਅੱਗ ਕੱਢਦੇ ਆ। ਸੋ ਇਹਨਾਂ ਗੱਲਾਂ ਨੂੰ ਹੁਣ ਬਾਈ ਜੀ ਕੋਸ਼ਿਸ਼ ਰਹੂਗੀ ਵੀ ਤੁਸੀਂ ਜ਼ਰੂਰ ਸੁਧਾਰੋਗੇ ਤੇ 2025 ਦਾ ਸਾਲ ਤੁਹਾਡੇ ਲਈ ਖੁਸ਼ੀਆਂ ਭਰਿਆ ਜਿਹੜਾ ਰਵੇਗਾ। ਬਹੁਤ ਬਹੁਤ ਧੰਨਵਾਦ ਜੀ।